ਤੇ ਅੱਜ ਫੇਰ ਆਪਣੇ ਜੀ ਬਹੁਤ ਮੀਂਹ ਆ ਗਿਆ। ਇੱਧਰ ਵੇਖੋ, ਕੋਈ ਹਾਲ ਹੀ ਨਹੀਂ ਹੈਗਾ। ਤੇ ਵਾਛੜ ਆਉਂਦੀ ਸੀ, ਫਿਰ ਆਪਾਂ ਬਾਹਰ ਭੇੜ ਲਿਆ। ਤੇ ਇੱਧਰੋਂ ਵੀ ਹਵਾ ਚੱਲਦੀ ਸੀ ਇਸ ਤਰ੍ਹਾਂ, ਬਾਹਰ ਭੇੜੀ ਬੈਠੀ ਇੱਧਰੋਂ ਵੀ। ਬਹੁਤ ਜ਼ਿਆਦਾ ਮੀਂਹ ਆਈ ਜਾਂਦਾ ਜੀ ਤੇ ਭਾਦੋਂ ਖਤਮ ਹੋਣ ਵਾਲੀ ਹੈ ਤੇ ਮੀਂਹ ਬਹੁਤ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ, ਮੀਂਹ ਰੋਜ਼ ਹੀ ਆ ਜਾਂਦਾ। ਤੇ ਮੈਂ ਸੀਗੀ ਇਕੱਲੀ ਘਰੇ ਤੇ ਮੈਂ ਕਿਹਾ ਮੈਨੂੰ ਡਰ ਜਿਹਾ ਲੱਗਿਆ ਮੀਂਹ ਦੇ ਵਿੱਚ, ਪਤਾ ਨਹੀਂ ਕਾਹਤੋਂ ਬੱਦਲ ਹੀ ਬਾਹਲਾ ਕਾਲਾ ਕਾਲਾ ਬਣ ਕੇ ਆ ਗਿਆ ਸੀਗਾ। ਤੇ ਫਿਰ ਮੈਂ ਸਿਮਰੇ ਨੂੰ ਫੋਨ ਕਰਿਆ, ਇਹਦੀ ਕੁੜੀ ਆਪਣੇ ਕੋਲੇ ਕੱਪੜੇ ਸਿੱਕਦੀ ਆ, ਤੇ ਫਿਰ ਉਹ ਆ ਗਈ। ਉੱਧਰ ਨੇੜੇ ਉਹਨਾਂ ਦਾ ਘਰ ਰਹਿ ਜਾਂਦਾ। ਤੇ ਉਹ ਆ ਕੇ ਫਿਰ ਆਪਦਾ ਕੰਮ ਕਰਨ ਲੱਗ ਗਈ ਇਸ ਤਰ੍ਹਾਂ। ਆਂਹਦੀ ਮਾਸੀ ਮੈਂ ਸੂਟ ਦਾ ਨਾਪ ਕਰ ਲੈਂਦੀ ਹਾਂ ਤਿਆਰ। ਮੈਂ ਚਲੋ ਠੀਕ ਆ ਭਾਈ, ਤੂੰ ਨਾਪ ਲਿਖ ਲਾ, ਮੀਂਹ ਆਪਦੀ ਕਾਰਵਾਈ ਕਰੀ ਜਾਂਦਾ। ਪਤਾ ਨਹੀਂ ਕਿਉਂ ਇੰਨਾ ਬੱਦਲ ਚੜ੍ਹ ਕੇ ਆਇਆ ਜੀ, ਕਮਾਲ ਹੀ ਹੋ ਗਈ ਐਤਕੀ ਤਾਂ। ਮੈਨੂੰ ਇਕੱਲੀ ਨੂੰ ਕਦੇ ਘਬਰਾ ਨਹੀਂ ਪਿਆ ਤੇ ਇਸ ਤਰ੍ਹਾਂ ਮੈਨੂੰ ਡਰ ਜਿਹਾ ਲੱਗਿਆ। ਤੇ ਫਿਰ ਮੈਂ ਫੋਨ ਕਰਿਆ, ਵਿਚਾਰੀ ਆ ਗਈ ਵਾਹਵਾ। ਉਹਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਉਣੀ ਆ। ਬਹੁਤ ਹੀ ਹੈ ਮੀਂਹ ਤਾਂ ਉੱਧਰ ਆਪਣੇ ਬਾਹਰ ਬਾਹਰ ਅਸੀਂ ਭੇੜ ਲਿਆ ਹੈਗਾ। ਇਸ ਤਰ੍ਹਾਂ ਸਾਰੇ ਪਾਣੀ ਪਾਣੀ ਹੋ ਗਿਆ। ਇੱਧਰ ਉੱਤੋਂ ਆਪਣਾ ਕਮਰਾ ਆਏ ਨਾ ਜੀ, ਇਕੱਲਾ ਹੀ ਆ ਤੇ ਵਾਛੜ ਫਿਰ ਇੱਧਰ ਅੰਦਰ ਵੜ ਜਾਂਦੀ ਆ। ਹਲੇ ਤਾਂ ਕੋਈ ਹਟਣ ਦਾ ਨਾਂ ਨਹੀਂ ਹੈਗਾ, ਪਈ ਜਾਂਦਾ ਰੱਬ ਗਾਹ। ਚੱਲ ਕੋਈ ਨਹੀਂ, ਉਹ ਗਾਣੇ ਵਾਲਿਆਂ ਵਾਂਗੂ ਛੜਾਈ ਪਈ ਆ, ਧੂਸ ਕੱਢੀ ਪਈ ਆ ਮੀਂਹ ਦੀ। ਚਲੋ ਵੇਖਦੇ ਹਾਂ ਜੀ ਕੀ ਬਣਦਾ। ਹਾਂਜੀ, ਕੀ ਹਾਲ ਚਾਲ ਆ ਜੀ? ਅੱਜ ਹੋ ਗਈ ਬੁੱਧਵਾਰ ਦੀ ਸਵੇਰ ਤੇ ਹੋਰ ਵਧੀਆ ਠੀਕ ਠਾਕ ਆ ਜੀ। ਇਹਨਾਂ ਆਪਣੇ ਸੂਟ ਦੀਆਂ ਬਾਹਾਂ ਪੂਰੀਆਂ ਤੇ ਮੈਥੋਂ ਪੂਰੀ ਬਾਂਹ ਦੇ ਸੂਟ ਨਹੀਂ ਪੈਂਦੇ। ਮੈਂ ਕਿਹਾ ਚੱਲ ਮੂਹਰੇ ਠੰਡ ਆਉਂਦੀ ਹੈ ਤਾਂ ਹੀ ਅੱਧੀਆਂ ਕੀਤੀਆਂ, ਚੱਲ ਮੈਂ ਠੰਡ 'ਚ ਪਈ ਜਾਂਦੇ ਆ। ਆਪਣੇ ਬਸ ਰੋਟੀ ਖਾ ਕੇ ਹਟੇ ਆ ਤੇ ਭਾਂਡੇ ਧੋਣ ਵਾਲੇ ਰਹਿ ਗਏ ਤੇ ਮਸ਼ੀਨ ਰਹਿ ਗਈ ਬਾਹਰ ਕੱਢਣ ਵਾਲੀ। ਕੱਪੜੇ ਧੋ ਕੇ ਅੱਜ ਅੰਦਰ ਹੀ ਪਾ ਤੇ, ਬੱਦਲ ਹਲੇ ਵੀ ਬਣਿਆ ਪਿਆ ਗਾ। ਤੇ ਕੱਲ੍ਹ ਬਹੁਤ ਮੀਂਹ ਆਇਆ ਜੀ, ਬਹੁਤ ਹੀ ਜ਼ਿਆਦਾ ਆਇਆ, ਸਾਡੇ ਤਾਂ ਪਾਣੀ ਖੜ੍ਹ ਗਿਆ ਜੀ ਚਾਰ ਚੁਫੇਰੇ, ਕੋਈ ਹਾਲ ਨਹੀਂ। ਤੇ ਦੋ ਡੇਢ ਦੇ ਤਕਰੀਬਨ ਰੱਬ ਲੱਗ ਗਿਆ ਸੀਗਾ ਆਪਦੀ ਕਾਰਵਾਈ ਕਰਨ ਤੇ ਰਾਤ ਹੀ ਮੈਨੂੰ ਲੱਗਦਾ ਵੀ ਨੌ ਵਜੇ ਤੱਕ ਚੱਲੀ ਗਿਆ ਪ੍ਰੋਗਰਾਮ ਰੱਬ ਦਾ। ਤੇ ਮੈਂ ਜਾਣਾ ਯਾਰ ਨੌ ਵਜੇ ਦੇ ਨੂੰ।
ਅਤੇ ਲਾਈਟ ਨਹੀਂ ਆਈ, ਸਾਰੀ ਰਾਤ ਨਹੀਂ ਆਈ ਜੀ ਲਾਈਟ, ਤੜਕੇ ਆਈ ਸੱਤ ਵਜੇ ਸਹੀ। ਸਹਿਜ ਅਤੇ ਡੈਡੀ ਗੁਰਦੁਆਰੇ ਜਾ ਆਏ ਸੀਗੇ ਜਦੋਂ ਲਾਈਟ ਆਈ ਆ। ਅਤੇ ਆਪਣਾ ਡੇਢ ਵਜੇ ਇਨਵਰਟਰ ਹੋ ਗਿਆ ਸੀਗਾ ਜੀ ਡਾਊਨ। ਚਲੋ ਐਂ ਨਾ ਹਨੇਰੇ ਦਾ ਹੋ ਜਾਂਦਾ ਅਤੇ ਮੌਸਮ ਤਾਂ ਠੀਕ ਸੀਗਾ, ਇੰਨੀ ਗਰਮੀ ਨਹੀਂ ਸੀਗੀ। ਅਤੇ ਸਵਾ ਇੱਕ ਵਜੇ ਪੱਖਾ ਬੰਦ ਹੋ ਗਿਆ ਸੀ, ਫਿਰ ਲਾਈਟ ਤਾਂ ਚਲੀ ਗਈ, ਚਲੋ ਲਾਈਟ ਤਾਂ ਚੱਲੀ ਗਈ।
ਹਾਂ ਬਈ, ਰਾਜੂ ਆਏਗਾ?
ਅਤੇ ਤੜਕੇ ਵਧੀਆ ਸਹਿਜ ਤਿਆਰ ਹੋ ਕੇ ਵਗ ਗਿਆ ਸਕੂਲ। ਅਤੇ ਹੁਣ ਲਾਈਟ ਆ ਕੇ ਨਾਲੇ ਤਾਂ ਮੋਟਰ ਛੱਡ ਕੇ ਟੈਂਕੀ ਭਰੀ ਹੈ, ਨਾਲੇ ਕੱਪੜੇ ਧੋਤੇ ਆ, ਨਾਲੇ ਪੋਚਾ ਲਾਇਆ।
ਮੈਂ ਆ ਜਾਣਾ ਅੱਧੇ ਘੰਟੇ ਨੂੰ।
ਬਸ ਰੋਟੀ ਖਾ ਕੇ ਹਟੇ ਹਾਂ ਅਤੇ ਭਾਂਡੇ ਧੋਣ ਵਾਲੇ ਰਹਿ ਗਏ। ਮੈਂ ਜਾਂਦੀ ਦੁਕਾਨ ਬੰਨੀ, ਨਹਾ ਕੇ ਹਟੀ ਹਾਂ।
ਚਲੋ ਮੈਂ ਦੁਬਾਰੇ ਜਾਣਾ, ਦਸ ਦਸ ਮਿੰਟ ਚੱਲਣਾ।
ਅਤੇ ਹੋਰ ਵਧੀਆ ਠੀਕ ਠਾਕ ਆ ਜੀ, ਹੈ ਨਾ, ਵਾਹਿਗੁਰੂ ਦੀ ਕਿਰਪਾ। ਅਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਜਿੰਨੇ ਕੁ ਜੋਗੇ ਤੁਸੀਂ ਆ ਅਤੇ ਜਿੰਨੇ ਕੁ ਜੋਗੀ ਮੈਂ ਆ ਜੀ, ਜ਼ਰੂਰ ਸਪੋਰਟ ਕਰਿਆ ਕਰੋ ਆਪਦੀ ਭੈਣ ਨੂੰ। ਅਤੇ ਬਸ ਅਰਦਾਸ ਕਰਦੇ ਹਾਂ ਰੱਬ ਮੂਹਰੇ ਵੀ ਹੁਣ ਬਸ ਮੀਂਹ ਨਾ ਜੀ ਬੰਦ ਹੋ ਜੇ, ਅਤੇ ਮੀਂਹ ਬਹੁਤ ਨੁਕਸਾਨ ਕਰ ਰਿਹਾ। ਸਾਡੇ ਇੱਧਰ ਪਿੰਡ ਵਿੱਚ ਪਾਣੀ ਖੜ੍ਹ ਗਿਆ ਸਾਰੇ, ਬਹੁਤ ਔਖਾ ਹੋ ਜਾਂਦਾ ਨਾ ਜੀ। ਆਪਾਂ ਸਾਰਿਆਂ ਦੀ ਅਰਦਾਸ ਕਰਾਂਗੇ ਤਾਂ ਪਰਮਾਤਮਾ ਭਲਾ ਫੇਰ ਹੀ ਕਰਦਾ। ਜੇ ਹੁਣ ਆਪਾਂ ਆਪਦੀ ਇਕੱਲੀ ਸੁੱਖ ਮੰਗੀ ਜਾਈਏ, ਇਸ ਤਰ੍ਹਾਂ ਗੱਲ ਨਹੀਂ ਲੋਟ ਆਉਂਦੀ ਹੈਗੀ ਹੈ ਨਾ।
ਉਹ ਕਹਿੰਦਾ ਨੌ ਵਜੇ ਚੱਲਾਂਗੇ, ਮੈਂ ਜੋ ਘਰੋਂ ਤੁਰਦਾ ਤੈਨੂੰ ਫੋਨ ਕਰਦਾ ਕਿ ਮੈਂ ਤੂੰ ਆ ਜੀ ਮੁੜ ਕੇ।
ਚਲੋ ਅਰਦਾਸ ਕਰਦੇ ਹਾਂ, ਬਸ ਕਰ ਪਰਮਾਤਮਾ, ਗਰੀਬ ਅਮੀਰ ਦਾ ਤੂੰ ਹੀ ਰਾਖਾ ਸਭ ਦਾ। ਬਾਕੀ ਵਧੀਆ ਜੀ, ਚਲੋ ਜਿਹੜੇ ਨਵੇਂ ਜੁੜਦੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ।
ਚਲੋ। ਚਲੋ।
ਅਤੇ ਹੋਰ ਠੀਕ ਹੈ ਜੀ, ਵਧੀਆ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਅਤੇ ਚਲੋ ਠੀਕ ਹੈ ਜੀ, ਫਿਰ ਮੀਂਹ ਨੇ ਕੀਤੀ ਧੰਨ ਧੰਨ। ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।